ਕਹਿੰਦੇ ਨੇ, ਮਨ ਦੀ ਇਕਾਗਰਤਾ ਬਣਾ ਕੇ ਸੁਣੋ, ਨਹੀਂ ਭਾਈ ਗੁਰਬਾਣੀ ਸੁਣੋ ਤਾਂ ਕਿ ਮਨ ਦੀ ਇਕਾਗਰਤਾ ਬਣੇ। ਵਾਹਿਗੁਰੂ ਜੀ ਨੂੰ ਬੇਨਤੀ ਕਰੀਏ, ਸਰਵਣ ਕਰਾਓ, ਕਿਉਂਕਿ ਮਨ ਹਵਾ ਤਾਂ ਬਹੁਤ, ਹਵਾ ਤੋਂ ਵੀ ਤੇਜ਼ ਕੌਣ ਹੈ? ਮਨ। ਇਹਦਾ ਕੁਝ ਨਹੀਂ ਪਤਾ, ਇਹਨੇ ਕੈਨੇਡਾ ਚੱਲ ਜਾਣਾ ਹੈ। ਇਸੇ ਕਰਕੇ ਬੇਨਤੀ ਕਰੀਏ, ਮਹਾਰਾਜ ਕਿਰਪਾ ਕਰਕੇ, ਆਪ ਹੀ ਕਿਰਪਾ ਕਰਕੇ ਮਨ ਵੀ ਟਿਕਾਓ, ਮਨ ਦੀ ਇਕਾਗਰਤਾ ਬਖਸ਼ਿਸ਼ ਕਰੋ। ਆਪ ਜੀ ਦਰਸ਼ਨ ਕਰੋ। ਜਿਹ ਪ੍ਰਸਾਦਿ ਆਭੂਖਨ ਪਹਿਰੀਜੈ। ਆਭੂਖਨ ਹੁੰਦਾ ਗਹਿਣੇ ਜੀ। ਮਾਤਾਵਾਂ ਭੈਣਾਂ ਗਹਿਣੇ ਪਾਉਂਦੀਆਂ ਨੇ ਹੱਥਾਂ ਵਿੱਚ, ਨੱਕ ਵਿੱਚ, ਕੰਨਾਂ ਵਿੱਚ, ਕਈ ਜੈਂਟਸ ਵੀ ਪਾਉਂਦੇ ਨੇ, ਕੜੇ ਪਾਉਂਦੇ ਨੇ, ਛੱਲੇ, ਅੰਗੂਠੀਆਂ, ਬੜਾ ਕੁਝ ਪਾਉਂਦੇ ਨੇ। ਹੁਣ ਪਹਿਲੀ ਗੱਲ ਤੇ ਇਹ ਸਮਝੋ, ਗਹਿਣਿਆਂ ਨੂੰ ਪ੍ਰਮੋਟ ਨਹੀਂ ਕਰਦੇ ਗੁਰੂ ਸਾਹਿਬ। ਇੱਦਾਂ ਨਾ ਸੋਚੋ ਵੀ ਗਹਿਣਿਆਂ ਦੀ ਗੱਲ ਹੋਈ ਹੈ। ਇਹਦਾ ਮਤਲਬ ਹੈ, ਉਹਦੀ ਕਿਰਪਾ ਤੋਂ ਬਿਨਾਂ ਅਸੀਂ ਕੀ ਪਾ ਸਕਦੇ ਹਾਂ? ਕੁਝ ਵੀ ਨਹੀਂ ਪਾ ਸਕਦੇ। ਅਸਲ ਮਤਲਬ ਇਹ ਹੈ, ਜਿਵੇਂ ਗਹਿਣੇ ਪਾਉਣ ਵਿੱਚ ਤੇਜ਼ੀ ਹੈ, ਮਨ ਚੱਲਦਾ ਹੈ, ਉੱਦਮ ਕਰਦੇ ਹਾਂ, ਉਹ ਲੈਣਾ, ਉਹ ਲੈਣਾ ਹੈ, ਫਿਰ ਪਾਠ ਲਈ ਕਿਉਂ ਢਿੱਲੇ ਹੋ? ਗੁਰਬਾਣੀ ਲਈ ਕਿਉਂ ਢਿੱਲੇ ਹੋ? ਪੋਥੀ ਸਾਹਿਬ ਪ੍ਰਕਾਸ਼ ਕਰਨ ਵਿੱਚ ਕਿਉਂ ਢਿੱਲੇ ਹੋ? ਚੌਂਕੜਾ ਲਾਉਣ ਵਿੱਚ ਕਿਉਂ ਢਿੱਲੇ ਹੋ? ਪਹਿਲੇ ਤੇ ਬੋਡੀ ਦਿੱਤੀ ਹੈ, ਸਰੀਰ ਦਿੱਤਾ ਹੈ, ਫਿਰ ਵਸਤਰ ਵੀ ਦਿੱਤੇ ਨੇ, ਫਿਰ ਗਹਿਣੇ ਵੀ ਦਿੱਤੇ ਨੇ। ਜਿਹਦੇ ਅੰਗ ਹੀ ਨਹੀਂ ਹੈਗੇ, ਉਹ ਗਹਿਣੇ ਕਿਵੇਂ ਪਾਵੇ? ਸ਼ੁਕਰ ਕਰਿਆ ਕਰੋ। ਉਹਦੀ ਕਿਰਪਾ ਤੋਂ ਬਿਨਾਂ ਜੀ ਕੁਝ ਨਹੀਂ ਪਾ ਸਕਦੇ, ਕੁਝ ਨਹੀਂ ਸੁੱਝ ਸਕਦਾ। ਜਿਹ ਪ੍ਰਸਾਦਿ ਆਭੂਖਨ ਪਹਿਰੀਜੈ, ਐਗਜ਼ਾਮਪਲ ਦਿੱਤੀ ਹੈ, ਪਰ ਬਹੁਤ ਵੱਡੀ ਗੱਲ ਸਮਝਾਈ ਹੈ। ਮਨ, ਆਪਣੇ ਮਨ ਨੂੰ ਸੁਣਾਈਏ, ਅੰਤਰਮੁਖੀ ਹੋ ਕੇ ਆਪਣੇ ਮਨ ਨਾਲ ਗੱਲ ਕਰੀਏ। ਮਨ ਤਿਸ ਸਿਮਰਤ ਕਿਉ ਆਲਸ ਕੀਜੈ ਮਨਾ। ਅਜਿਹੇ ਸੱਚੇ ਪਾਤਸ਼ਾਹ ਨੂੰ ਯਾਦ ਕਰਨ ਵੇਲੇ ਆਲਸ ਕਿਉਂ ਕਰਦੇ ਹੋ? ਉਦੋਂ ਆਲਸ ਕਿਉਂ ਹੈ? ਮਨਾ ਤਿਸ ਸਿਮਰਤ ਕਿਉ ਆਲਸ ਕੀਜੈ, ਕਿਉਂਕਿ ਸਮਾਂ ਨਿਕਲਦਾ ਜਾਂਦਾ ਹੈ। ਜਿਹ ਪ੍ਰਸਾਦਿ ਅਸਵ ਹਸਤ ਅਸਵਾਰੀ, ਅਸ਼ਵ ਘੋੜੇ ਹੁੰਦਾ ਹੈ ਜੀ, ਹਸਤ ਹਾਥੀ, ਅਸਵਾਰੀ ਸਵਾਰੀ ਕਰਨੀ। ਅੱਜ ਕੱਲ੍ਹ ਥੋੜ੍ਹਾ ਸਮਾਂ ਚੇਂਜ ਹੋ ਗਿਆ, ਅੱਜ ਕਾਰ ਕਹਿ ਲਓ, ਗੱਡੀਆਂ, ਮੋਟਰਸਾਈਕਲ, ਬਾਈਕ, ਵੱਡੀਆਂ ਵੱਡੀਆਂ ਗੱਡੀਆਂ। ਔਰ ਕਾਰ ਕਿੱਥੋਂ ਆਈ ਹੈ, ਜਹਾਜ਼ ਕਿੱਥੋਂ ਆਇਆ ਹੈ? ਬੰਦੇ ਦੇ ਬ੍ਰੇਨ ਵਿੱਚੋਂ। ਬ੍ਰੇਨ ਕਿਹਦਾ ਹੈ? ਦਿਮਾਗ ਕਿਹਦਾ ਹੈ? ਮਨ ਕਿਹਦਾ ਹੈ? ਵਾਹਿਗੁਰੂ ਦਾ। ਜਿਹਦੀ ਕਿਰਪਾ ਨਾਲ ਗੱਡੀਆਂ ਤੇ ਘੁੰਮਦੇ ਹੋ, ਵੱਡੇ ਵੱਡੇ ਸਫ਼ਰ ਕਰਦੇ ਹੋ, ਬੜੀ ਦੂਰ ਦੂਰ ਜਾਂਦੇ ਹੋ, ਸ਼ੁਕਰ ਕਰਿਆ ਕਰੋ। ਮਨ ਤਿਸ ਪ੍ਰਭ ਕਉ ਕਬਹੂ ਨਾ ਵਿਸਾਰੀ। ਮਨਾ, ਅਜਿਹੇ ਪ੍ਰਭੂ ਨੂੰ ਕਦੇ ਨਾ ਭੁਲਾਇਆ ਕਰ, ਕਦੇ ਵੀ ਭੁੱਲਣਾ ਨਾ ਕਰ। ਜਿਹ ਪ੍ਰਸਾਦ ਬਾਗ ਮਿਲਖ ਧਨਾ, ਮਿਲਖ ਸੰਪਤੀ ਹੁੰਦੀ ਹੈ ਜੀ, ਜਾਇਦਾਦ, ਤੇ ਅੱਗੇ ਧਨਾ, ਪੈਸਾ, ਧਨ, ਬੈਂਕ ਬੈਲੈਂਸ। ਹੁਣ ਕਈਆਂ ਕੋਲ ਜ਼ਮੀਨ ਜਾਇਦਾਦ ਬਹੁਤ ਹੈ, ਜਿਹ ਪ੍ਰਸਾਦ ਬਾਗ, ਤੇ ਉਹ ਜ਼ਮੀਨ ਪ੍ਰਾਪਰਟੀ ਵਿੱਚ ਬਾਗ ਵੀ ਲੱਗੇ ਹੁੰਦੇ ਨੇ। ਸ਼ੁਕਰ ਕਰੀਏ। ਜੇ ਇੱਕ ਬਸ ਮਕਾਨ ਵੀ ਦਿੱਤਾ, ਛੱਤ ਕੋਠੀ ਦਿੱਤੀ ਹੈ, ਸ਼ੁਕਰ ਕਰੀਏ। ਕਈਆਂ ਨੂੰ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਿੱਤੇ ਵਿੱਚੋਂ ਬੜਾ ਕੁਝ ਮਿਲਿਆ ਹੋਇਆ ਹੈ, ਸ਼ੁਕਰ ਕਰੀਏ। ਰਾਖ ਪਰੋਏ ਪ੍ਰਭ ਆਪਣੇ ਮਨਾ। ਫਲਾਨੇ ਨੇ ਮੈਨੂੰ ਆਹ ਗੱਲ ਕਹੀ ਸੀ, ਮੈਂ ਤੇ ਪਰੋ ਲਈ ਆਪਣੇ ਮਨ ਵਿੱਚ। ਇਹ ਐਗਜ਼ਾਮਪਲ ਦਿੱਤੀ ਹੈ, ਰਾਖ ਪਰੋਏ ਪ੍ਰਭ ਆਪਣੇ ਮਨਾ। ਇਸੇ ਤਰ੍ਹਾਂ ਪ੍ਰਭੂ ਨੂੰ ਮਨ 'ਚ ਪਰੋ ਕੇ ਰੱਖ ਭਾਈ, ਸੰਤੋਖ ਨੂੰ ਮਨ ਵਿੱਚ ਪਰੋ ਕੇ ਰੱਖ। ਇਹਨਾਂ ਗੁਣਾਂ ਨਾਲ ਇੱਕ ਮਿੱਕ ਰਹਿ, ਆ ਪਰੋ ਕੇ ਰੱਖ, ਅਕਾਲ ਪੁਰਖ ਦੀ, ਵਾਹਿਗੁਰੂ ਜੀ ਦੀ ਯਾਦ ਨਾ ਕਦੇ ਭੁੱਲੇ। ਜਿਨ ਤੇਰੀ ਮਨ ਬਨਤ ਬਣਾਈ, ਜਿਹਨੇ ਸਾਜਿਆ ਹੈ। ਮਾਂ ਕੀ ਰਕਤ ਪਿਤਾ ਬਿੰਦ ਧਾਰਾ, ਮੂਰਤ ਸੂਰਤ ਕਰ ਉਪਾਰਾ। ਗੰਦਗੀ ਦਾ ਪੁਤਲਾ ਸਾਜ ਕੇ ਰੱਖਤਾ, ਉੱਥੇ ਵੀ ਪਰਦਾ ਪਾ ਕੇ ਰੱਖਿਆ ਤੇ ਬਾਹਰ ਵੀ ਸਾਜ ਕੇ ਰੱਖਤਾ। ਜਿਨ ਤੇਰੀ ਮਨ ਬਣਤ ਬਣਾਈ ਮਨਾ, ਜਿਸ ਵਾਹਿਗੁਰੂ ਨੇ ਹੋਂਦ ਕਾਇਮ ਕੀਤੀ ਆ, ਉਹਨੂੰ ਊਠਤ ਬੈਠਤ ਸਦ ਤਿਸੈ ਧਿਆਈ। ਊਠਤ ਬੈਠਤ ਹਰ ਹਰ ਧਿਆਈਐ, ਊਠਤ ਬੈਠਤ ਹਰ ਹਰ ਧਿਆਈਐ, ਊਠਤ। ਊਠਤ ਬੈਠਤ ਹਰ ਹਰ ਧਿਆਈਐ, ਊਠਤ ਬੈਠਤ ਹਰ ਹਰ ਧਿਆਈਐ। ਜਦੋਂ ਉੱਠਣ ਲੱਗੇ ਹੋ, ਵਾਹਿਗੁਰੂ ਜੀ ਦੀ ਯਾਦ, ਉਹਦਾ ਸ਼ੁਕਰ। ਕਈ ਉੱਠ ਹੀ ਨਹੀਂ ਪਾਉਂਦੇ ਭਾਈ, ਸਾਰੀ ਉਮਰ ਮੰਜੇ ਤੇ ਨਿਕਲਦੀ ਹੈ, ਸ਼ੁਕਰ। ਬਹਿਣ ਲੱਗੇ ਹੋ, ਸ਼ੁਕਰ। ਮਾਰਗ ਚਲਤ ਹਰੇ ਹਰ ਗਾਈਐ, ਮਾਰਗ ਚਲਤ ਹਰੇ ਹਰ ਗਾਈਐ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਓ ਮਨਾ, ਇੰਨੀ ਸੋਹਣੀ ਸਕਿਨ ਦੇ ਕੇ ਅੰਦਰ ਤੈਨੂੰ ਰੱਖਿਆ, ਜਿਨ ਤੇਰੀ ਮਨ ਬਨਤ ਬਣਾਈ, ਜਿਹਨੇ ਸਾਜਿਆ ਊਠਤ ਬੈਠਤ ਸਦ ਤਿਸੈ ਧਿਆਈ। ਤਿਸੈ ਧਿਆਏ ਜੋ ਏਕ ਅਲਖੈ। ਤਿਸੈ ਧਿਆਏ, ਉਸ ਮਾਲਕ ਨੂੰ ਧਿਆਨ ਵਿੱਚ ਲਿਆ ਜੋ ਏਕ ਅਲੱਖ ਹੈ, ਜਿਸ ਵਰਗਾ ਉਹ ਆਪ ਹੈ। ਜੇ ਉਸ ਦਾ ਪੱਲਾ ਫੜ ਲਿਆ, ਈਹਾ ਊਹਾ ਨਾਨਕ ਤੇਰੀ ਰੱਖੈ, ਈਹਾ ਊਹਾ ਨਾਨਕ ਤੇਰੀ ਰੱਖੈ। ਜਿਹੜਾ ਪ੍ਰੈਜ਼ੈਂਟ ਫਿਊਚਰ ਵਿੱਚ ਵੀ ਤੇਰੀ ਇੱਜ਼ਤ ਰੱਖਣ ਵਾਲਾ ਹੈ, ਤੇਰੀ ਜੈ ਜੈਕਾਰ ਕਰਾਉਣ ਵਾਲਾ ਹੈ। ਵਾਹਿਗੁਰੂ, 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 ਵਾਹਿਗੁਰੂ।